ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਫਿਰੋਜ਼ਪੁਰ ਟੈਲੀਵਿਜ਼ਨ ਨਾਲ ਤੇ ਮੈਂ ਹਾਂ ਪਰਮਜੀਤ ਸਖਾਣਾ। ਪਹਿਲਾਂ ਤਾਂ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਲੋਹੜੀ ਅਤੇ ਮਾਘੀ ਦੀਆਂ ਫਿਰੋਜ਼ਪੁਰ ਟੈਲੀਵਿਜ਼ਨ ਵੱਲੋਂ ਲੱਖ ਲੱਖ ਮੁਬਾਰਕਾਂ। ਇਸੇ ਕੜੀ ਦੇ ਤਹਿਤ ਅੱਜ ਫਿਰੋਜ਼ਪੁਰ ਪੁਲਿਸ ਵੱਲੋਂ ਲੋਹੜੀ ਦਾ ਤਿਉਹਾਰ ਜਿਹੜਾ ਉਹ ਇੱਕ ਵੱਖਰੇ ਢੰਗ ਨਾਲ ਮਨਾਇਆ ਗਿਆ। ਫਿਰੋਜ਼ਪੁਰ ਦੀ 7 ਨੰਬਰ ਚੁੰਗੀ ਤੇ ਟ੍ਰੈਫਿਕ ਪੁਲਿਸ ਨੇ ਨਾਕਾ ਲਗਾ ਕੇ ਲੋਕਾਂ ਨੂੰ ਟ੍ਰੈਫਿਕ ਸੰਬੰਧੀ ਜਾਗਰੂਕ ਕੀਤਾ ਗਿਆ ਅਤੇ ਨਾਲ ਹੀ ਜੋ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਰਹੇ ਸੀ, ਉਹਨਾਂ ਤੇ ਫੁੱਲਾਂ ਦੀ ਵਰਖਾ ਜਿਹੜੀ ਆ ਉਹ ਕੀਤੀ ਗਈ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀ 7 ਨੰਬਰ ਚੁੰਗੀ ਦੀਆਂ ਹਨ, ਜਿੱਥੇ ਪੁਲਿਸ ਨੇ ਨਾਕਾ ਜਿਹੜਾ ਉਹ ਲਗਾਇਆ ਹੋਇਆ ਤੇ ਟ੍ਰੈਫਿਕ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਨ ਦੀ ਜਿਹੜੀ ਆ ਕੋਸ਼ਿਸ਼ ਆ ਉਹ ਕੀਤੀ ਗਈ ਆ। ਕਿ ਐਸਪੀਡੀ ਰਣਧੀਰ ਕੁਮਾਰ ਦਾ ਕੀ ਕੁਝ ਕਹਿਣਾ ਹੈ, ਹੋਰ ਅਧਿਕਾਰੀਆਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਸੀਗੇ ਕਿ ਜਿਹੜਾ ਲੋਹੜੀ ਦਾ ਪਰਵ ਹੈ, ਇਹ ਖੁਸ਼ੀਆਂ ਦਾ ਪਰਵ ਹੈ ਤੇ ਇਹ ਪੂਰੇ ਫਿਰੋਜ਼ਪੁਰ ਪੁਲਿਸ ਤੇ ਫਿਰੋਜ਼ਪੁਰ ਵਾਸੀਆਂ ਲਈ ਜਿਹੜਾ ਹੈਗਾ ਮਨਾਇਆ ਜਾਏ। ਤੇ ਇੱਥੇ ਚੁੰਗੀ ਨੰਬਰ 7 ਤੇ ਜਿਹੜੇ ਸਾਡੇ ਡੀਐਸਪੀ ਹੈੱਡਕੁਆਟਰ ਸਾਹਿਬ ਹੈ, ਜਿਨ੍ਹਾਂ ਕੋਲ ਟ੍ਰੈਫਿਕ ਦਾ ਵੀ ਵਾਧੂ ਚਾਰਜ ਹੈ, ਇਹਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਟ੍ਰੈਫਿਕ ਦਾ ਨਿਯਮਾਂ ਦੇ ਅਵੇਅਰਨੈਸ ਲਈ ਵੀ। ਤੇ ਜਿਹੜੇ ਟ੍ਰੈਫਿਕ ਦੇ ਮੁਲਾਜ਼ਮ ਪੂਰੇ ਦਿਨ ਰਾਤ 24 ਘੰਟੇ ਡਿਊਟੀ ਕਰਦੇ ਹਨ ਤੇ ਜਿਹੜੇ ਪੁਲਿਸ ਮੁਲਾਜ਼ਮ ਤੁਹਾਡੇ ਲਈ ਪੂਰੇ ਦਿਨ ਰਾਤ 24 ਘੰਟੇ ਡਿਊਟੀ ਕਰਦੇ ਹਨ ਤੇ ਡਿਊਟੀ ਦੇ ਦੌਰਾਨ ਹੀ ਲੋਹੜੀ ਦਾ ਜਿਹੜਾ ਹੈਗਾ ਇਹ ਪਾਵਨ ਪਰਵ ਜਿਹੜਾ ਮਨਾਇਆ ਜਾ ਰਿਹਾ ਹੈ। ਨਾਲ ਦੇ ਨਾਲ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇੱਕ ਇੱਥੇ ਸੈਲਫੀ ਬੂਥ ਵੀ ਲਾਇਆ ਹੈ ਟ੍ਰੈਫਿਕ ਨਿਯਮਾਂ ਦੇ ਅਵੇਅਰਨੈਸ ਵਾਸਤੇ। ਤੇ ਜਿਹੜਾ ਵੀ ਬੰਦਾ ਟ੍ਰੈਫਿਕ ਨਿਯਮਾਂ ਦਾ ਪਾਲਨ ਕਰੂਗਾ, ਜਿਵੇਂ ਕੋਈ ਹੈਲਮਟ ਕਿਸੇ ਨੇ ਪਾਇਆ ਹੈ, ਕੋਈ ਰੈੱਡ ਬਲੂ ਰੈੱਡ ਲਾਈਟ ਤੇ ਕੋਈ ਰੁਕ ਰਿਹਾ ਹੈ, ਉਹਨੂੰ thank you ਵੀ ਅਸੀਂ ਕਰਾਂਗੇ। ਤੇ ਜਿਹੜੇ ਟ੍ਰੈਫਿਕ ਦੇ ਸਾਈਨਸ ਹੈ, ਅੱਡ ਅੱਡ ਸਾਈਨਸ ਹੈ, ਉਹਨਾਂ ਨੂੰ ਅਵੇਅਰਨੈਸ ਤੇ ਜਾਗਰੂਕ ਕਰਾਉਣ ਵਾਸਤੇ, ਜਾਣੂ ਕਰਾਉਣ ਵਾਸਤੇ ਉਹ ਵੀ ਜਿਹੜਾ ਹੈਗਾ ਪੈਂਪਲੇਟ ਉਹ ਵੀ ਦਿੱਤਾ ਜਾ ਰਿਹਾ ਹੈ। ਡੀਐਸਪੀ ਹੈੱਡਕੁਆਟਰ ਅਰੁਣ ਮੁੰਡਨ ਜੀ ਨੇ ਜਿਹੜਾ ਇਹ ਕਾਬਿਲੇ ਜਿਹੜਾ ਤਾਰੀਫ ਜਿਹੜਾ ਇਹ ਉਪਰਾਲਾ ਨਵਾਂ ਇਨੋਵੇਟਿਵ ਲਿੱਤਾ ਹੈ, ਇਹਦੇ ਲਈ ਇਹਨਾਂ ਦਾ ਐਪਰੀਸੀਏਸ਼ਨ ਵੀ ਲਿਖ ਕੇ ਉੱਪਰ ਭੇਜਿਆ ਜਾ ਰਿਹਾ ਹੈ ਜੀ।